ਜਦੋਂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਲਤ ਨੂੰ ਤਾਰਦੇ ਹੋਏ ਕਸ਼ਮੀਰ ਵਿੱਚ ਪਹੁੰਚੇ ਤਾਂ ਇਸ ਸਥਾਨ ਤੇ ਰੁਕ ਗਏ। ਗੁਰੂ ਜੀ ਦੇ ਨਾਲ ਕਰਤਾਰਪੁਰ ਤੋਂ ਭਾਈ ਸੀਹੋਂ ਤੇ ਭਾਈ ਹਸੂ ਲੋਹਾਰ ਵੀ ਆਏ ਹੋਏ ਸਨ, ਜੋ ਗੁਰੂ ਜੀ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹਿੰਦੇ ਸਨ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਵੀ ਗੁਰੂ ਜੀ ਦੇ ਨਾਲ ਸਨ। ਇੱਕ ਦਿਨ ਸਤਿਗੁਰੂ ਨਾਨਕ ਪਾਤਸ਼ਾਹ ਜੀ ਇਸ ਸਥਾਨ ਦੇ ਬਾਹਰ-ਬਾਰ ਬੈਠੇ ਹੋਏ ਸਨ। ਇੱਕ ਆਜੜੀ, ਜਿਸ ਦਾ ਨਾਮ ਯੂਮਾ ਸੀ, ਉਹ ਲੋਕਾਂ ਦੇ ਦੁੰਬੇ ਭੇਡਾਂ ਚਾਰਦਾ ਹੋਇਆ ਰਸਤੇ ਵਿੱਚ ਸਤਿਗੁਰੂ ਜੀ ਨੂੰ ਮਿਲਿਆ। ਉਸ ਨੂੰ ਪਤਾ ਨਹੀਂ ਕੀ ਹੋ ਗਿਆ, ਗੁਰੂ ਜੀ ਅਤੇ ਸੇਵਕਾਂ ਨੂੰ ਅਪਸ਼ਬਦ ਬੋਲਣ ਲੱਗ ਪਿਆ। ਕਰਤਾਰ ਦੀ ਐਸੀ ਲੀਲਾ ਹੋਈ ਕਿ ਉਸ ਦੇ ਸਾਰੇ ਦੁੰਬੇ ਅਤੇ ਭੇਡਾਂ ਮਰ ਗਈਆਂ। ਯੂਮੇ ਆਜੜੀ ਨੂੰ ਸੁੱਧ ਬੁੱਧ ਭੁੱਲ ਗਈ। ਉਸ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਬਖਸ਼ਾਈ। ਜਦੋਂ ਉਹ ਆਜੜੀ ਨਿਮਰਤਾ ਵਿੱਚ ਆਇਆ ਤੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਕਿਹਾ, "ਭਾਈ, ਕਹਿ ਸਤ ਕਰਤਾਰ।" ਜਦੋਂ ਯੂਮੇ ਨੇ ਉੱਚੀ ਆਵਾਜ਼ ਵਿੱਚ ਸਤ ਕਰਤਾਰ ਕਿਹਾ ਤਾਂ ਮਰੀਆਂ ਪਈਆਂ ਭੇਡਾਂ ਤੇ ਦੁੰਬੇ ਉੱਠ ਖਲੋਤੇ। ਯੂਮਾ ਆਜੜੀ ਇਹ ਦੇਖ ਕੇ ਬੜਾ ਖੁਸ਼ ਹੋਇਆ ਅਤੇ ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਤੇ ਸੇਵਾ ਵਿੱਚ ਲੱਗ ਗਿਆ। ਸ਼ਾਮਾਂ ਪੈ ਗਈਆਂ, ਯੂਮਾ ਆਪਣੇ ਘਰ ਵਾਪਸ ਨਾ ਗਿਆ। ਅਗਲੇ ਦਿਨ ਸਵੇਰੇ ਲੋਕਾਂ ਨੇ ਆਪ ਆ ਕੇ ਦੇਖਿਆ ਕਿ ਯੂਮਾ ਕਿਤੇ ਨਜ਼ਰ ਨਹੀਂ ਆ ਰਿਹਾ। ਦੁੰਬੇ ਅਤੇ ਭੇਡਾਂ ਆਪੇ ਹੀ ਜਾਗੀਆਂ ਪਈਆਂ ਹਨ। ਲੋਕੀ ਭੇਡਾਂ ਅਤੇ ਦੁੰਬੇ ਆਪੋ ਆਪਣੇ ਘਰਾਂ ਵਿੱਚ ਵਾਪਸ ਲੈ ਗਏ। ਯੂਮਾ ਸਤਿਗੁਰੂ ਜੀ ਦੇ ਚਰਨਾਂ ਦਾ ਸੇਵਕ ਬਣ ਗਿਆ ਅਤੇ ਸਤਿਨਾਮ ਦਾ ਜਾਪ ਕਰਨ ਲੱਗ ਪਿਆ। ਇਹ ਖਬਰ ਸਾਰੇ ਇਲਾਕੇ ਵਿੱਚ ਫੈਲ ਗਈ ਅਤੇ ਲੋਕ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਣ ਲੱਗ ਪਏ। ਇਸ ਤਰ੍ਹਾਂ ਜੰਗਲ ਵਿੱਚ ਮੰਗਲ ਹੋ ਗਿਆ। ਲੋਕ ਕਹਿਣ ਲੱਗੇ, ਜੋ ਵੀ ਕੋਈ ਆਸ ਲੈ ਕੇ ਸਤਿਗੁਰੂ ਨਾਨਕ ਜੀ ਦੇ ਪਾਸ ਜਾਂਦਾ ਹੈ, ਉਹ ਆਪਣੀਆਂ ਝੋਲੀਆਂ ਭਰ ਕੇ ਵਾਪਸ ਆਉਂਦਾ ਹੈ। ਜਦੋਂ ਇਹ ਸਭ ਪੰਡਤ ਬ੍ਰਹਮਦਾਸ ਨੇ ਸੁਣਿਆ ਤਾਂ ਉਸ ਦੇ ਅੰਦਰ ਇੱਛਾ ਹੋਈ ਕਿ ਜੇ ਮੈਂ ਗਿਆਨ ਚਰਚਾ ਕਰਕੇ ਗੁਰੂ ਜੀ ਨੂੰ ਹਰਾ ਦੇਵਾਂ ਤਾਂ ਪੂਰੇ ਇਲਾਕੇ ਵਿੱਚ ਮੇਰਾ ਬਹੁਤ ਆਦਰ ਮਾਣ ਹੋ ਜਾਏਗਾ। ਬ੍ਰਹਮਦਾਸ ਵਿਦਵਾਨ ਪੰਡਤ ਸੀ ਤੇ ਆਪਣੇ ਨਾਲ ਹਮੇਸ਼ਾ ਦੋ ਊਂਠ ਪੁਸਤਕਾਂ ਦੇ ਭਰ ਕੇ ਰੱਖਦਾ ਸੀ। ਜਿਸ ਨੂੰ ਹਰਾ ਦਿੰਦਾ ਸੀ, ਉਸ ਦੀਆਂ ਪੁਸਤਕਾਂ ਲੈ ਲੈਂਦਾ ਸੀ। ਬ੍ਰਹਮਦਾਸ ਦਾ ਇੱਕ ਮੁਸਲਮਾਨ ਮਿੱਤਰ ਸੀ, ਜਿਸ ਦਾ ਨਾਮ ਕਮਾਲ ਸੀ। ਉਹ ਵੀ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਪਹਿਰ ਰਾਤ ਰਹਿੰਦੀ ਦਰਸ਼ਨ ਕਰਨ ਵਾਸਤੇ ਆਇਆ ਤੇ ਸਤਿਗੁਰਾਂ ਦਾ ਹੀ ਹੋ ਗਿਆ। ਦਿਨ ਚੜ੍ਹੇ ਬ੍ਰਹਮਦਾਸ ਵੀ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਸ ਆਇਆ। ਬ੍ਰਹਮਦਾਸ ਨੇ ਗਲੇ ਵਿੱਚ ਠਾਕੁਰ ਦੀ ਮੂਰਤੀ ਪਾਈ ਹੋਈ ਸੀ। ਰਜੋ ਬਿਰਤੀ ਵਾਲਾ ਹੋਣ ਕਰਕੇ ਮਾਇਆ ਦਾ ਪੁਜਾਰੀ ਸੀ। ਉਸ ਦੇ ਮਨ ਵਿੱਚ ਇਸ ਗੱਲ ਦਾ ਡਰ ਸੀ ਕਿ ਜੇਕਰ ਮੈਂ ਗਿਆਨ ਚਰਚਾ ਵਿੱਚ ਹਾਰ ਗਿਆ ਤਾਂ ਲੋਕਾਂ ਵਿੱਚ ਮੇਰੀ ਬਹੁਤ ਬਦਨਾਮੀ ਹੋਏਗੀ। ਸੁਣਿਆ ਹੈ ਕਿ ਵੱਡੇ ਵੱਡੇ ਯੋਗੀ, ਪੰਡਤ, ਸੰਨਿਆਸੀ ਇਸ ਨਾਨਕ ਤਪੇ ਤੋਂ ਹਾਰ ਕੇ ਚਰਨਾਂ ਤੇ ਢਹਿ ਪਏ ਹਨ। ਬ੍ਰਹਮਦਾਸ ਦੇ ਮਨ ਵਿੱਚ ਹਾਰ ਜਾਣ ਦਾ ਡਰ ਵੀ ਸੀ, ਪਰ ਆਪਣੇ ਗਿਆਨ ਦਾ ਹੰਕਾਰ ਵੀ ਸੀ ਕਿ ਮੈਂ ਬਹੁਤ ਵੱਡਾ ਵਿਦਵਾਨ ਹਾਂ, ਮੈਨੂੰ ਹਰਾਉਣਾ ਸੌਖਾ ਨਹੀਂ। ਇਹ ਸੋਚ ਕੇ ਬ੍ਰਹਮਦਾਸ ਪੰਡਤ ਨੇ ਸਤਿਗੁਰੂ ਜੀ ਨਾਲ ਗਿਆਨ ਚਰਚਾ ਸ਼ੁਰੂ ਕਰ ਦਿੱਤੀ। ਪੰਡਤ ਵਿਦਵਾਨ ਤਾਂ ਸੀ, ਪਰ ਆਤਮਿਕ ਆਨੰਦ ਤੋਂ ਖਾਲੀ ਸੀ। ਬ੍ਰਹਮਦਾਸ ਸਤਿਗੁਰੂ ਜੀ ਨੂੰ ਕਹਿਣ ਲੱਗਾ, "ਦੱਸੋ, ਮੇਰਾ ਗੁਰੂ ਕੌਣ ਹੈ?" ਪੰਡਤ ਦਾ ਹੰਕਾਰ ਦੇਖ ਕੇ ਸਤਿਗੁਰੂ ਜੀ ਬੋਲੇ, "ਬ੍ਰਹਮਦਾਸ, ਤੂੰ ਜੰਗਲ ਵਿੱਚ ਚਲੇ ਜਾ, ਉੱਥੇ ਇੱਕ ਕੋਠੜੀ ਅੰਦਰ ਤੈਨੂੰ ਚਾਰ ਸਿੱਖ ਮਿਲਣਗੇ, ਉਹ ਤੈਨੂੰ ਤੇਰੇ ਗੁਰੂ ਬਾਰੇ ਦੱਸਣਗੇ।" ਬ੍ਰਹਮਦਾਸ ਜੰਗਲ ਵਿੱਚ ਚਲਾ ਗਿਆ। ਉਸ ਨੂੰ ਕੋਠੜੀ ਦੇ ਵਿੱਚ ਚਾਰ ਸਿੱਖ ਮਿਲ ਪਏ। ਜਾ ਕੇ ਉਹਨਾਂ ਨੂੰ ਸਵਾਲ ਕੀਤਾ, "ਦੱਸੋ, ਮੇਰਾ ਗੁਰੂ ਕੌਣ ਹੈ?" ਗੁਰਸਿੱਖਾਂ ਨੇ ਕਿਹਾ, "ਅੱਗੇ ਤੁਰਿਆ ਜਾ, ਮਾਰਤੰਡ ਦੇ ਮੰਦਰ ਵਿੱਚ ਤੈਨੂੰ ਤੇਰਾ ਗੁਰੂ ਮਿਲੇਗਾ। ਜਦੋਂ ਪੰਡਤ ਬ੍ਰਹਮਦਾਸ ਉਸ ਮੰਦਰ ਦੇ ਅੰਦਰ ਗਿਆ ਤਾਂ ਉਸਨੇ ਕੀ ਦੇਖਿਆ ਕਿ ਇੱਕ ਸੁੰਦਰ ਔਰਤ ਉਸ ਮੰਦਰ ਦੇ ਅੰਦਰ ਬੈਠੀ ਹੋਈ ਹੈ। ਜਦੋਂ ਪੰਡਤ ਨੇ ਉਸ ਨੂੰ ਜਾ ਕੇ ਨਮਸਕਾਰ ਕੀਤੀ ਤਾਂ ਅੱਗਿਓਂ ਉਸ ਔਰਤ ਨੇ ਆਪਣੀ ਜੁੱਤੀ ਲਾਹ ਕੇ ਉਸ ਪੰਡਤ ਦੇ ਸਿਰ ਤੇ ਮਾਰੀ। ਪੰਡਤ ਬ੍ਰਹਮਦਾਸ ਦੁਖੀ ਮਨ ਦੇ ਨਾਲ ਜੰਗਲ ਵੱਲ ਦੌੜ ਪਿਆ। ਰਸਤੇ ਵਿੱਚ ਉਹੀ ਚਾਰ ਗੁਰਸਿੱਖ ਉਸ ਨੂੰ ਫੇਰ ਮਿਲ ਪਏ ਤਾਂ ਇੱਕ ਸਿੱਖ ਨੇ ਕਿਹਾ, ਬ੍ਰਹਮਦਾਸ, ਤੈਨੂੰ ਤੇਰਾ ਗੁਰੂ ਮਿਲਿਆ ਕਿ ਨਹੀਂ? ਉਹਨਾਂ ਦੀ ਗੱਲ ਸੁਣ ਕੇ ਬ੍ਰਹਮਦਾਸ ਨੇ ਕਿਹਾ, ਨਹੀਂ, ਉੱਥੇ ਤਾਂ ਇੱਕ ਔਰਤ ਸੀ, ਪਰ ਉਹ ਬਹੁਤ ਕਪਟੀ ਸੀ। ਫਿਰ ਸਿੱਖ ਕਹਿਣ ਲੱਗਾ, ਬ੍ਰਹਮਦਾਸ, ਜਿਸ ਨੂੰ ਤੂੰ ਕਪਟੀ ਕਹਿ ਰਿਹਾ ਹੈ, ਉਹ ਜਗਤ ਮਾਇਆ ਸੀ, ਜਿਸ ਦਾ ਤੂੰ ਚੇਲਾ ਹੈ ਅਤੇ ਜਿਸ ਨੂੰ ਤੂੰ ਸਭ ਤੋਂ ਵੱਧ ਪਿਆਰ ਕਰਦਾ ਹੈ। ਬ੍ਰਹਮਦਾਸ ਕਹਿਣ ਲੱਗਾ, ਮੈਂ ਤੇ ਠਾਕੁਰ ਜੀ ਦੀ ਪੂਜਾ ਕਰਦਾ ਹਾਂ ਤੇ ਮੇਰੇ ਗਲੇ ਦੇ ਵਿੱਚ ਵੀ ਠਾਕੁਰ ਜੀ ਦੀ ਮੂਰਤ ਹੈ, ਮੈਂ ਕਿਸ ਤਰ੍ਹਾਂ ਮਾਇਆ ਦਾ ਪੁਜਾਰੀ ਬਣ ਗਿਆ? ਸਿੱਖ ਕਹਿਣ ਲੱਗੇ, ਬ੍ਰਹਮਦਾਸ, ਤੂੰ ਸਾਰੇ ਕਰਮ ਹੰਕਾਰ ਵਿੱਚ ਕਰਦਾ ਹੈ। ਦੋ ਊਂਠ ਪੁਸਤਕਾਂ ਦੇ ਲੱਦ ਕੇ ਅਤੇ ਇਸ ਗੱਲ ਦੀ ਹਉਮੈ ਕਰਕੇ ਕਿ ਮੈਨੂੰ ਬਹੁਤ ਗਿਆਨ ਹੈ, ਇਸ ਗੱਲ ਦਾ ਹੰਕਾਰ ਕਰਦਿਆਂ ਹੋਇਆਂ ਸਾਰੇ ਕਰਮ ਕਰਦਾ ਪਿਆ ਹੈ। ਤੂੰ ਰਜੋ, ਸਤੋ ਤੇ ਤਮੋ ਤੋਂ ਉੱਪਰ ਨਹੀਂ ਉੱਠ ਸਕਿਆ। ਉਸ ਪਰਮਾਤਮਾ ਨੂੰ ਤੂੰ ਜੀਵਾਂ ਅੰਦਰ ਨਹੀਂ ਦੇਖਿਆ ਤੇ ਗਲੇ ਵਿੱਚ ਪਾਈ ਹੋਈ ਪੱਥਰ ਦੀ ਮੂਰਤ ਨੂੰ ਠਾਕੁਰ ਕਹਿ ਰਿਹਾ ਹੈ। ਇਸ ਕਰਕੇ ਮਾਇਆ ਨੇ ਤੈਨੂੰ ਉਹ ਦਿੱਤਾ ਜੋ ਉਸ ਦੇ ਕੋਲ ਸੀ, ਦੁੱਖ ਹੀ ਦੁੱਖ। ਜਦੋਂ ਐਸਾ ਉਪਦੇਸ਼ ਸੁਣਿਆ ਤਾਂ ਬ੍ਰਹਮਦਾਸ ਨੂੰ ਆਪਣੇ ਜੀਵਨ ਦੀ ਸੱਚਾਈ ਨਜ਼ਰ ਆਉਣ ਲੱਗ ਪਈ ਕਿ ਇੰਨਾ ਗਿਆਨ ਦਾ ਭੰਡਾਰ ਪੜ੍ਹ ਕੇ ਵੀ ਉਸ ਦੇ ਅੰਦਰੋਂ ਹਉਮੈ ਨਾ ਗਈ। ਫਿਰ ਉਹ ਸਤਿਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਆ ਕੇ ਡਿੱਗ ਪਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੱਚੇ ਪਾਤਸ਼ਾਹ ਨੇ ਜਦੋਂ ਉਸ ਦੇ ਸਿਰ ਤੇ ਹੱਥ ਫੇਰਿਆ ਤਾਂ ਉਸ ਨੂੰ ਅਗਮ ਨਿਗਮ ਦੀ ਸੋਝੀ ਹੋ ਗਈ। ਉਹ ਸਤਿਗੁਰੂ ਜੀ ਦਾ ਸੱਚਾ ਸੇਵਕ ਬਣ ਗਿਆ। ਸਤਿਗੁਰੂ ਜੀ ਨੇ ਪਰਮੇਸ਼ਰ ਭਗਤੀ ਸਤਨਾਮ ਦਾ ਉਪਦੇਸ਼ ਦਿੱਤਾ ਤੇ ਸੱਤ ਦਾ ਪ੍ਰਚਾਰ ਕਰਨ ਵਾਸਤੇ ਉਸ ਨੂੰ ਇੱਕ ਮੰਜੀ ਬਖਸ਼ੀ। ਬ੍ਰਹਮਦਾਸ ਬੀਜ ਬਿਹਾੜੇ ਦਾ ਵਸਨੀਕ ਸੀ ਤੇ ਉਸਨੇ ਗੁਰੂ ਜੀ ਤੋਂ ਕਿਰਪਾ ਲੈ ਕੇ ਕਸ਼ਮੀਰ ਦੇ ਵਿੱਚ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਭਾਈ ਕਮਾਲ ਜੀ ਨੇ ਵੀ ਕੁਰਮ ਦੇ ਇਲਾਕੇ ਅੰਦਰ ਪ੍ਰਚਾਰ ਕਰਦਿਆਂ ਸਤਨਾਮ ਦਾ ਨਾਮ ਜਪਾਇਆ। ਸਤਿਗੁਰੂ ਨਾਨਕ ਪਾਤਸ਼ਾਹ ਜੀ ਫਿਰ ਮਟਨ ਤੋਂ ਚੱਲ ਕੇ ਸ਼੍ਰੀਨਗਰ ਦੇ ਬਾਹਰ ਆ ਕੇ ਬੈਠ ਗਏ, ਜਿੱਥੇ ਹੁਣ ਚਿਨਾਰ ਸਾਹਿਬ ਅਸਥਾਨ ਹੈ। ਉਸ ਵਕਤ ਇਸ ਜਗ੍ਹਾ ਤੇ ਕੋਈ ਆਬਾਦੀ ਨਹੀਂ ਸੀ। ਸਤਿਗੁਰੂ ਜੀ ਦੇ ਆਉਣ ਤੇ ਰੌਣਕਾਂ ਲੱਗ ਗਈਆਂ। ਸ਼੍ਰੀਨਗਰ ਤੋਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਣ ਲੱਗ ਪਈਆਂ। ਸਤਿਗੁਰੂ ਜੀ ਨੇ ਸਭਨਾਂ ਨੂੰ ਸਤਨਾਮ ਦਾ ਜਾਪ ਜਪਾਇਆ, ਸੁਖ ਸ਼ਾਂਤੀ ਬਖਸ਼ੀ ਤੇ ਫਿਰ ਗੁਰੂ ਜੀ ਇੱਥੋਂ ਅੱਗੇ ਵੱਲ ਨੂੰ ਚੱਲ ਪਏ। ਇਸੇ ਹੀ ਅਸਥਾਨ ਤੇ ਬਾਅਦ ਵਿੱਚ ਬਾਬਾ ਸ਼੍ਰੀ ਚੰਦ ਜੀ ਵੀ ਬਾਰਠ ਸਾਹਿਬ ਤੋਂ ਪਹੁੰਚੇ ਸਨ ਤੇ ਹਿੰਦੂਆਂ ਤੇ ਸਿੱਖਾਂ ਉੱਪਰ ਹੁੰਦੇ ਜ਼ੁਲਮ ਨੂੰ ਰੋਕਿਆ। ਬਾਬਾ ਬੁੱਢਾ ਜੀ ਦਾ ਮੇਲ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੋ ਚੁੱਕਾ ਸੀ। ਉਸ ਵਕਤ ਬਾਬਾ ਜੀ ਦੀ ਆਯੂ 12 ਕੁ ਸਾਲ ਦੀ ਸੀ। ਬਾਬਾ ਬੁੱਢਾ ਜੀ ਪਸ਼ੂ ਚਾਰਦੇ ਪਏ ਸਨ। ਜਦੋਂ ਸਤਿਗੁਰੂ ਜੀ ਦੇ ਨਾਲ ਮੇਲ ਹੋਇਆ, ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਬਾਬਾ ਬੁੱਢਾ ਜੀ ਦਾ ਜੀਵਨ ਬਦਲ ਗਿਆ। ਸੰਮਤ 1580 ਬਿਕਰਮੀ 15 ਫੱਗਣ ਨੂੰ ਜਦੋਂ ਬਾਬਾ ਬੁੱਢਾ ਜੀ ਦਾ ਵਿਆਹ ਹੋਇਆ ਤਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਯਾਤਰਾ ਤੇ ਗਏ ਹੋਏ ਸਨ। ਮਾਤਾ ਸੁਲੱਖਣੀ ਜੀ, ਬਾਬਾ ਸ਼੍ਰੀ ਚੰਦ ਸਾਹਿਬ ਜੀ, ਬਾਬਾ ਲਖਮੀ ਚੰਦ ਸਾਹਿਬ ਜੀ ਨੂੰ ਇਸ ਸ਼ੁਭ ਸਮੇਂ ਤੇ ਬੁਲਾਇਆ ਗਿਆ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਬਾਬਾ ਬੁੱਢਾ ਜੀ ਦੀ ਬਰਾਤ ਵਿੱਚ ਸ਼ਾਮਲ ਹੋਏ। ਜਦੋਂ ਬਰਾਤ ਅਚਲ ਬਟਾਲੇ ਪਹੁੰਚੀ ਤਾਂ ਬਾਬਾ ਬੁੱਢਾ ਜੀ ਦੀ ਹੋਣ ਵਾਲੀ ਧਰਮ ਸੁਪਤਨੀ ਮਾਤਾ ਮਿਰੋਇਆ ਜੀ ਦੇ ਮਾਤਾ ਪਿਤਾ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਚੰਦ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਇੱਜ਼ਤ ਮਾਣ ਕੀਤਾ। ਜਦੋਂ ਬਾਬਾ ਬੁੱਢਾ ਜੀ ਨੂੰ ਵਿਆਹ ਕੇ ਜੰਝ ਵਾਪਸ ਪਿੰਡ ਕੱਥੂ ਨੰਗਲ ਪਹੁੰਚੀ ਤਾਂ ਘਰ ਅੰਦਰ ਪ੍ਰਵੇਸ਼ ਕਰਨ ਸਮੇਂ ਬਾਬਾ ਬੁੱਢਾ ਜੀ ਅਤੇ ਬੀਬੀ ਮਿਰਾਇਆ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਮੱਥਾ ਟੇਕਿਆ ਤੇ ਆਸ਼ੀਰਵਾਦ ਲਈ। ਬਾਬਾ ਬੁੱਢਾ ਜੀ ਤੇ ਬੀਬੀ ਮਿਰਾਇਆ ਜੀ ਮਾਤਾ ਸੁਲੱਖਣੀ ਜੀ ਪਾਸੋਂ ਅਸੀਸਾਂ ਲੈ ਕੇ ਬਹੁਤ ਖੁਸ਼ ਹੋਏ। ਬਾਬਾ ਬੁੱਢਾ ਜੀ ਦੇ ਪੁੱਤਰ ਭਾਈ ਸੁਧਾਰੀ ਦੇ ਵਿਆਹ ਦੇ ਸਮੇਂ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਚੰਦ ਜੀ ਨੂੰ ਸੱਦਾ ਦੇਣ ਵਾਸਤੇ ਸੇਵਾਦਾਰ ਭੇਜੇ ਗਏ। ਇਸ ਸ਼ਾਦੀ ਤੇ ਗੁਰੂ ਅੰਗਦ ਦੇਵ ਜੀ ਵੀ ਪਰਿਵਾਰ ਸਮੇਤ ਪਹੁੰਚੇ ਸਨ। ਗੁਰੂ ਜੀ ਦੇ ਮਹਿਲ ਮਾਤਾ ਖੀਵੀ ਜੀ, ਸਾਹਿਬਜ਼ਾਦੇ ਦਾਸੂ ਜੀ, ਦਾਤੂ ਜੀ ਅਤੇ ਸਪੁੱਤਰੀ ਅਮਰੋ ਜੀ ਵੀ ਆਏ ਸਨ। ਗੁਰੂ ਜੀ ਦੇ ਨਾਲ ਸਿੱਖ ਸੰਗਤ ਵੀ ਆਈ। ਆਮ ਜੀ ਦਾ ਉਤਾਰਾ ਧਰਮਸ਼ਾਲਾ ਵਿੱਚ ਕੀਤਾ ਗਿਆ। ਬਾਬਾ ਬੁੱਢਾ ਜੀ ਨੇ ਸੇਵਾ ਵਾਸਤੇ ਸੇਵਾਦਾਰਾਂ ਨੂੰ ਲਾ ਦਿੱਤਾ। ਇਸ ਤਰ੍ਹਾਂ ਉੱਥੇ ਬਹੁਤ ਰੌਣਕ ਹੋ ਗਈ। ਵਿਆਹ ਤੇ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਚੰਦ ਵੀ ਆਏ ਸਨ। ਬਾਬਾ ਬੁੱਢਾ ਜੀ ਨੇ ਬਹੁਤ ਮਾਣ ਸਤਿਕਾਰ ਕੀਤਾ। ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਚੰਦ ਜੀ ਦੇ ਚਰਨਾਂ ਤੇ ਉਹਨਾਂ ਨੇ ਮੱਥਾ ਟੇਕਿਆ। ਜੋ ਰਿਸ਼ਤੇਦਾਰ ਅਤੇ ਭਾਈਚਾਰਾ ਇਕੱਠਾ ਹੋਇਆ ਸੀ, ਸਭ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਿਆ। ਦੂਸਰੇ ਦਿਨ ਜੰਝ ਤਿਆਰ ਹੋ ਕੇ ਵਾਜਿਆਂ ਗਾਜਿਆਂ ਦੇ ਨਾਲ ਪਿੰਡ ਭਗਤੂਤ ਦੇ ਨਜ਼ਦੀਕ ਪਹੁੰਚੀ ਤਾਂ ਭਾਈ ਜਿਉਣ ਤੇ ਸੰਗਤਾਂ ਨੇ ਅੱਗੇ ਹੋ ਕੇ ਜੰਝ ਦਾ ਭਰਵਾਂ ਸਵਾਗਤ ਕੀਤਾ ਅਤੇ ਪਿੰਡ ਵਿੱਚ ਲੈ ਗਏ। ਉਹਨਾਂ ਨੇ ਬਹੁਤ ਸੇਵਾ ਕੀਤੀ ਤੇ ਸਾਰਿਆਂ ਨੂੰ ਬਹੁਤ ਆਨੰਦ ਦੀ ਪ੍ਰਾਪਤੀ ਹੋਈ। ਬਹੁਤ ਖੁਸ਼ੀਆਂ ਦੇ ਨਾਲ ਭਾਈ ਸੁਧਾਰੀ ਜੀ ਦਾ ਵਿਆਹ ਹੋਇਆ। ਸਭ ਇਲਾਕਾ ਵਾਸੀਆਂ ਨੇ ਬਹੁਤ ਹੀ ਮਾਣ ਸਤਿਕਾਰ ਦੇ ਨਾਲ ਜੰਝ ਨੂੰ ਤੋਰਿਆ। ਸਾਰਿਆਂ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਪੁੱਤਰਾਂ ਦਾ ਬਹੁਤ ਸਤਿਕਾਰ ਕੀਤਾ ਅਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਿਆਹ ਕੇ ਜੰਝ ਸ਼ਬਦ ਗਾਉਂਦੀ ਹੋਈ ਵਾਪਸ ਤਲਵੰਡੀ ਆ ਗਈ। ਸੋ ਇਸ ਪ੍ਰਕਾਰ ਸਤਿਗੁਰੂ ਨਾਨਕ ਪਾਤਸ਼ਾਹ ਜਗਤ ਨੂੰ ਤਾਰਦੇ ਹੋਏ ਫਿਰ ਇਸ ਤੋਂ ਬਾਅਦ ਆਪਣੀ ਚੌਥੀ ਉਦਾਸੀ ਵੱਲ ਚਲੇ ਗਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।